ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਕਿੰਨੇ ਦਿਨਾਂ ਤੋਂ ਅੱਖ ਜੇ ਨਹੀਂ ਲੱਗ ਰਹੀ ਸੀ ਮੈਨੂੰ, ਖੌਰੇ ਕੀ ਹੋ ਗਿਆ ਸੀ। ਅੱਜ ਦੀ ਰਾਤ ਵੀ ਕੁਝ ਅਜਿਹਾ ਹੀ ਸੀ। ਬਹੁਤ ਹੀ ਠੰਡੀ ਹਵਾ ਚੱਲ ਰਹੀ ਸੀ। ਇਹ ਠੰਡੀ ਹਵਾ ਜਿੱਥੇ ਪਿਆਰ ਦੇ ਚਾਅ ਪ੍ਰਗਟ ਕਰ ਰਹੀ ਸੀ, ਉੱਥੇ ਘਰ ਦਾ ਸੁੰਨਾਪਣ ਮੈਨੂੰ ਖਾਣ ਨੂੰ ਆ ਰਿਹਾ ਸੀ। ਖਿੜਕੀ ਵਿੱਚ ਬਾਹਾਂ ਨੂੰ ਘੁੱਟ ਕੇ ਖੜ੍ਹੀ ਮੈਂ ਨਿਰੰਤਰ ਸੰਜੀਵ ਨੂੰ ਯਾਦ ਕਰ ਰਹੀ ਸੀ। ਵਿਆਹ ਨੂੰ ਹਾਲੇ ਸਾਲ ਵੀ ਨਹੀਂ ਹੋਇਆ ਕਿ ਮੰਮੀ ਪਾਪਾ ਨੂੰ ਕੁਝ ਦਿਨਾਂ ਲਈ ਦੀਦੀ ਨੇ ਇਟਲੀ ਬੁਲਾ ਲਿਆ ਸੀ। ਮੈਂ ਸੰਜੀਵ ਨੂੰ ਪਹਿਲਾਂ ਹੀ ਬੋਲਿਆ ਸੀ ਕਿ ਜੂਨ ਮਹੀਨੇ ਕਾਲਜ ਬੰਦ ਹੋ ਜਾਂਦੇ ਨੇ, ਤੁਸੀਂ ਛੁੱਟੀ ਲੈ ਕੇ ਆ ਜਾਇਓ। ਸੰਜੀਵ ਦੀ ਤਸਵੀਰ ਅੱਖਾਂ ਸਾਹਮਣੇ ਆਉਂਦੀ ਤਾਂ ਦਿਲ ਬੇਚੈਨ ਜਿਹਾ ਹੋ ਜਾਂਦਾ ਸੀ, ਪਰ ਪਤਾ ਨਹੀਂ ਕਿਉਂ। ਐਨੇ ਨੂੰ ਫੋਨ ਦੀ ਘੰਟੀ ਵੱਜੀ। ਸੰਜੀਵ ਦਾ ਫੋਨ ਆਇਆ। ਮੈਂ ਹਾਲੇ, "ਹਾਂਜੀ ਜਨਾਬ।" ਸੰਜੀਵ: "ਹਾਂਜੀ, ਕੀ ਹਾਲ ਹੈ ਤੁਹਾਡਾ?" ਮੈਂ: "ਮਾਲੀ ਤੋਂ ਬਿਨਾਂ ਜਿਵੇਂ ਫੁੱਲ ਦਾ ਪਾਣੀ ਤੋਂ ਬਿਨਾਂ ਜਿਵੇਂ ਮੱਛੀ ਦਾ, ਐਵੇਂ ਦਾ ਹਾਲ ਹੈ ਮੇਰਾ।" ਸੰਜੀਵ: "ਹਾਏ, ਜੇ ਐਵੇਂ ਦਾ ਤਾਂ ਪਰਸੋਂ ਨੂੰ ਆ ਕੇ ਮਾਲੀ ਖੁਦ ਹੀ ਫੁੱਲ ਨੂੰ ਪਾਣੀ ਲਾਵੇਗਾ ਤੇ ਪਾਣੀ ਖੁਦ ਹੀ ਮੱਛੀ ਦੀ ਤੜਫਣ ਖਤਮ ਕਰੇਗਾ।" ਮੈਂ ਕਿਹਾ, "ਤੁਸੀਂ ਪਰਸੋਂ ਆ ਰਹੇ ਹੋ?" ਸੰਜੀਵ: "ਹਾਂਜੀ ਮੈਡਮ ਜੀ, ਹਾਂਜੀ। ਹੁਣ ਦੱਸੋ, ਖੁਸ਼ ਹੋ ਤੁਸੀਂ?" ਮੈਂ: "ਬਿਲਕੁਲ, ਬਹੁਤ ਖੁਸ਼।" ਸੰਜੀਵ: "ਤੁਸੀਂ ਖਾਣਾ ਖਾ ਲੈਣਾ ਤੇ ਆਪਣਾ ਖਿਆਲ ਰੱਖਣਾ।" ਮੈਂ: "ਜੋ ਹੁਕਮ ਜਨਾਬ, ਤੇ ਤੁਸੀਂ ਵੀ।" ਸੰਜੀਵ: "ਠੀਕ ਹੈ, ਮੈਂ ਫੋਨ ਰੱਖਦਾ ਹਾਂ, ਗੁੱਡ ਬਾਏ।" ਮੈਂ: "Bye bye, good night." Sanjeev ਨਾਲ ਗੱਲ ਕਰਕੇ ਦਿਲ ਨੂੰ ਥੋੜ੍ਹਾ ਆਰਾਮ ਮਹਿਸੂਸ ਹੋਇਆ, ਪਰ ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੈਂ ਟੀ ਵੀ ਦੇਖ ਲੈਂਦੀ ਹਾਂ ਸੋਚ ਟੀ ਵੀ ਵੀ ਔਨ ਕੀਤਾ, ਪਰ ਮੈਨੂੰ ਕਿਸੇ ਵੀ ਚੈਨਲ 'ਤੇ ਕੁਝ ਪਸੰਦ ਨਹੀਂ ਆ ਰਿਹਾ ਸੀ। ਅਚਾਨਕ D D Bharati channel, Doordarshan channel 'ਤੇ ਪੁਰਾਣੇ ਨਾਟਕ ਕਈ ਵਾਰ ਚੱਲਦੇ ਰਹਿੰਦੇ ਸੀ ਤੇ ਆਪ ਬੀਤੀ ਨਾਟਕ ਚੱਲ ਰਿਹਾ ਸੀ। ਬਚਪਨ ਵਿੱਚ ਇਹ ਨਾਟਕ ਬਹੁਤ ਦੇਖੀ ਦਾ ਸੀ। ਰਾਤ ਨੂੰ ਦਸ ਵਜੇ ਤੱਕ ਨਾਟਕ ਵੇਖਣ ਨੂੰ ਜਾਗੀ ਜਾਣਾ ਤੇ ਫਿਰ ਡਰੀ ਜਾਣਾ, ਪਰ ਨਾਟਕ ਬੰਦ ਨਹੀਂ ਕਰੀਦਾ ਸੀ। ਸੋਫੇ 'ਤੇ ਬੈਠ ਕੇ ਮੈਂ ਨਾਟਕ ਨੂੰ ਵੇਖਣ ਲੱਗ ਗਈ ਤੇ ਬਚਪਨ ਦੀਆਂ ਯਾਦਾਂ ਨੂੰ ਸੋਚ ਕੇ ਖੁਸ਼ ਹੋ ਰਹੀ ਸੀ। ਨਾਟਕ ਵਿੱਚ ਮੁੱਖ ਪਾਤਰ ਕੁੜੀ ਦਾ ਨਾਂ ਰੀਤ ਸੀ। ਰੀਤ ਮੇਰੀ ਸਭ ਤੋਂ ਖਾਸ ਸਹੇਲੀ ਦਾ ਨਾਂ ਵੀ ਸੀ। ਫਿਰ ਮੈਂ ਰੀਤ ਦੇ ਬਾਰੇ ਸੋਚਦੀ ਹੋਈ ਖਿਆਲ ਵਿੱਚ ਖੋ ਗਈ। ਸਰਕਾਰੀ ਸਕੂਲ ਦਾ ਨੌਵੀਂ ਜਮਾਤ ਦਾ ਪੁਰਾਣਾ ਜਿਹਾ, ਬਿਨਾਂ ਪਲਾਸਟਰ ਕੀਤੀਆਂ ਕੰਧਾਂ ਤੇ ਟੁੱਟੇ ਜਿਹੇ ਫਰਸ਼ ਵਾਲਾ, ਅੱਧ ਨਵੇਂ ਜਿਹੇ ਡਰੈਸ ਡੈਸਕਾਂ ਨਾਲ ਭਰਿਆ ਕਮਰਾ ਸੀ। ਜਮਾਤ ਵਿੱਚ ਅੱਸੀ ਪਰਸੈਂਟ ਵਿਦਿਆਰਥੀ ਮੌਜੂਦ ਸਨ, ਪਰ ਪਹਿਲੀ ਘੰਟੀ ਵਿੱਚ ਵਨੀਤਾ ਮੈਡਮ ਹਿਸਾਬ ਦੇ ਸਵਾਲ ਦੱਸ ਰਹੀ ਸੀ ਤੇ ਮੈਂ ਜਮਾਤ ਦੇ ਸੱਜੇ ਪਾਸੇ ਦੀ ਕਤਾਰ ਦੇ ਦੂਸਰੇ ਡੈਸਕ 'ਤੇ ਗੁਰਦੀਪ ਨਾਲ ਬੈਠੀ ਸੀ।
ਅਚਾਨਕ ਜਮਾਤ ਦੇ ਦਰਵਾਜ਼ੇ 'ਤੇ ਇੱਕ ਕੁੜੀ, ਜਿਸ ਦਾ ਗੋਰਾ ਰੰਗ, ਬਿੱਲੀਆਂ ਅੱਖਾਂ, ਭਰਵਾਂ ਸਰੀਰ, ਭੂਰੇ ਰੰਗ ਦੇ ਮੋਢਿਆਂ ਤੱਕ ਖੁੱਲ੍ਹੇ ਵਾਲ, ਚਿੱਟੀ ਪੈਂਟ, ਚਿੱਟੀ ਟੀ-ਸ਼ਰਟ ਪਾਈ ਨੇ ਦਸਤਕ ਕੀਤੀ। ਕੁੜੀ: ਮੈਂ ਅੰਦਰ ਆ ਜਾਂ ਮੈਡਮ ਜੀ? ਮੈਡਮ: ਰੀਤ ਸਕੂਲ ਦੇ ਪਹਿਲੇ ਹੀ ਦਿਨ ਦੇਰੀ ਨਾਲ ਆਈ। ਰੀਤ: ਸਾਰੀ ਮੈਡਮ ਜੀ। ਮੈਡਮ: ਚਲੋ ਅੰਦਰ, ਅੱਗੇ ਤੋਂ ਸਮੇਂ 'ਤੇ ਆਓ, ਨਹੀਂ ਤਾਂ ਕੰਮ ਵਿੱਚ ਸਾਰੀ ਜਮਾਤ ਤੋਂ ਪਿੱਛੇ ਰਹਿ ਜਾਏਂਗੀ। ਰੀਤ ਕਮਰੇ ਅੰਦਰ ਆ ਕੇ ਇਕੱਲੀ ਡੈਸਕ 'ਤੇ ਬੈਠ ਗਈ। ਉਸ ਦੇ ਘਰ ਵਾਲੀ ਦਿਸ਼ਾ ਤੋਂ ਹੋਰ ਵੀ ਕੁੜੀਆਂ ਆਉਂਦੀਆਂ ਸਨ, ਪਰ ਉਹਨਾਂ ਦਾ ਵਿਵਹਾਰ ਰੀਤ ਨਾਲ ਕੁਝ ਚੰਗਾ ਨਹੀਂ ਸੀ। ਮੇਰਾ ਹੋਰ ਵੀ ਬਹੁਤ ਚੰਗੀਆਂ ਸਹੇਲੀਆਂ ਸਨ, ਪਰ ਕੋਈ ਪੱਕੀ ਸਹੇਲੀ ਨਹੀਂ ਸੀ। ਪਰ ਪਤਾ ਨਹੀਂ ਕਿਉਂ ਰੀਤ ਦਾ ਚਿਹਰਾ ਮੈਨੂੰ ਆਪਣੇ ਵੱਲ ਖਿੱਚ ਰਿਹਾ ਸੀ। ਕੁਝ ਦਿਨ ਐਵੇਂ ਬੀਤ ਗਏ ਸਨ। ਇੱਕ ਦਿਨ ਮੈਂ ਬਹਾਨੇ ਨਾਲ ਰੀਤ ਨੂੰ ਬੁਲਾਇਆ। ਮੈਂ ਕਿਹਾ, ਹੈਲੋ, ਤੁਹਾਡਾ ਨਾਂ ਰੀਤ ਹੈ? ਰੀਤ ਨੇ ਕਿਹਾ, ਹਾਂਜੀ, ਤੇ ਤੁਹਾਡਾ? ਮੈਂ ਕਿਹਾ, ਮੁਸਕਾਨ। ਮੈਨੂੰ ਪੈੱਨ ਚਾਹੀਦਾ ਸੀ। ਰੀਤ ਨੇ ਕਿਹਾ, ਅੱਛਾ, ਇਹ ਲਓ। ਮੈਂ ਰੀਤ ਤੋਂ ਪੈੱਨ ਲੈ ਕੇ ਆਪਣੀ ਸੀਟ 'ਤੇ ਬੈਠੀ ਕਾਪੀ 'ਤੇ ਕੰਮ ਲਿਖਣਾ ਸ਼ੁਰੂ ਕਰ ਦਿੱਤਾ। ਮੈਂ ਥੋੜ੍ਹੀ ਦੇਰ ਬਾਅਦ ਰੀਤ ਵੱਲ ਵੇਖਿਆ ਤਾਂ ਉਹ ਪੈਨਸਲ ਨਾਲ ਲਿਖ ਰਹੀ ਸੀ। ਇੰਨਾ ਚੰਗਾ ਵਤੀਰਾ ਵੇਖ ਕੇ ਮੈਂ ਖੁਦ ਨੂੰ ਉਸ ਤੋਂ ਦੂਰ ਨਾ ਰੱਖ ਸਕੀ। ਹੌਲੀ-ਹੌਲੀ ਵਕਤ ਬੀਤਦਾ ਗਿਆ। ਮੈਂ ਤੇ ਰੀਤ ਇਕੱਠੇ ਇੱਕੋ ਬੈਂਚ 'ਤੇ ਬੈਠਣ ਲੱਗ ਪਏ। ਜਿਸ ਦਿਨ ਰੀਤ ਸਕੂਲ ਨਾ ਆਉਂਦੀ, ਮੈਂ ਇਕੱਲੀ ਬੈਠਦੀ ਸੀ। ਕਈ ਵਾਰ ਅਧਿਆਪਕ ਵੀ ਪੁੱਛ ਲੈਂਦੇ, ਮੁਸਕਾਨ, ਇਕੱਲੇ ਬੈਠੇ ਹੋ, ਅੱਜ ਰੀਤ ਨਹੀਂ ਆਈ? ਮੈਂ ਕਿਹਾ, ਨਹੀਂ ਮੈਡਮ ਜੀ। ਰੀਤ ਉਦੋਂ ਕਾਫੀ ਛੋਟੀ ਸੀ, ਸਿਰਫ ਬਾਰਾਂ ਸਾਲਾਂ ਦੀ, ਜਦੋਂ ਉਸਦੀ ਮੰਮੀ ਪਾਪਾ ਦਾ ਤਲਾਕ ਹੋ ਗਿਆ ਸੀ। ਰੀਤ ਤੋਂ ਛੋਟੇ ਉਸਦੇ ਤਿੰਨ ਭਰਾ ਸਨ ਤੇ ਇੱਕ ਭਰਾ ਤਾਂ ਤਿੰਨ ਸਾਲ ਦਾ ਸੀ। ਰੀਤ ਨੇ ਘਰ ਦੀ ਸਾਰੀ ਜ਼ਿੰਮੇਵਾਰੀ ਸਾਂਭੀ ਹੋਈ ਸੀ। ਮੈਂ ਵੀ ਸਿਰਫ ਛੇ ਮਹੀਨੇ ਦੀ ਸੀ ਜਦੋਂ ਮੇਰੀ ਮੌਮ ਵੀ ਦੁਨੀਆ ਵਿੱਚੋਂ ਚਲੇ ਗਏ ਸਨ। ਮੇਰੇ ਮਾਮਾ ਜੀ ਦੇ ਕੋਈ ਔਲਾਦ ਨਹੀਂ ਸੀ, ਉਹਨਾਂ ਨੇ ਮੈਨੂੰ ਗੋਦ ਲੈ ਲਿਆ ਸੀ, ਪਰ ਮੇਰੀ ਮਾਮੀ ਮੈਨੂੰ ਬੇਗਾਨੀ ਸਮਝਦੀ ਸੀ। ਰੀਤ ਦੇ ਪਾਪਾ ਦਾ ਕਿਸੇ ਹੋਰ ਔਰਤ ਨਾਲ ਨਜਾਇਜ਼ ਸੰਬੰਧ ਸਨ। ਉਸ ਔਰਤ ਨੂੰ ਰੀਤ ਤੇ ਉਸਦੇ ਤਿੰਨੇ ਭਰਾ ਭੂਆ ਜੀ ਆਖਦੇ ਸਨ। ਸਮਾਂ ਬੀਤਦਾ ਗਿਆ। ਮੈਂ ਤੇ ਰੀਤ ਦਸਵੀਂ ਜਮਾਤ ਵਿੱਚ ਹੋ ਗਏ ਸੀ। ਰੀਤ ਦੀ ਤੇ ਮੇਰੀ ਅਕਸਰ ਲੜਾਈ ਹੋ ਜਾਂਦੀ ਸੀ, ਕਿਉਂਕਿ ਰੀਤ ਸਕੂਲ ਬਹੁਤ ਘੱਟ ਆਉਂਦੀ ਸੀ ਤੇ ਅੱਧੀ ਛੁੱਟੀ ਵਿੱਚ ਸਾਰੇ ਬੱਚੇ ਖੇਡਦੇ ਸੀ। ਰੀਤ ਆਪਣੇ ਡੈਸਕ 'ਤੇ ਸਿਰ ਰੱਖ ਕੇ ਪੈ ਜਾਂਦੀ, ਜਿਵੇਂ ਕਿੰਨੇ ਦਿਨਾਂ ਤੋਂ ਉਂਦੀ ਹੋਵੇ। ਇੱਕ ਦਿਨ ਉਹ ਦੋ ਤਿੰਨ ਦਿਨਾਂ ਬਾਅਦ ਸਕੂਲ ਆਈ ਸੀ। ਮੈਂ ਉਸ ਨੂੰ ਵੇਖਦੀ ਜੱਫੀ ਪਾ ਲਈ ਸੀ ਤੇ ਉਸਨੇ ਮੇਰੇ ਮੂੰਹ ਚੁੰਮ ਲਿਆ ਸੀ। ਮੈਂ ਉਸ ਤੋਂ ਇੰਨੇ ਦਿਨ ਨਾ ਆਉਣ ਦਾ ਕਾਰਨ ਪੁੱਛਿਆ ਤਾਂ ਉਸਨੇ ਕੁਝ ਨਹੀਂ ਦੱਸਿਆ। ਪਰ ਜਦੋਂ ਮੈਂ ਘਰ ਜਾ ਕੇ ਸਕੂਲ ਦਾ ਕੰਮ ਕਰਨ ਲੱਗੀ ਤਾਂ ਮੈਂ ਵੇਖਿਆ ਰੀਤ ਨੇ ਇੱਕ ਖ਼ਤ ਮੇਰੇ ਬੈਗ ਵਿੱਚ ਪਾਇਆ ਹੋਇਆ ਸੀ। Love you, love you are my best friend. ਤੇਰੇ ਬਿਨਾਂ ਮੇਰਾ ਕੋਈ ਹੋਰ ਨਹੀਂ ਹੈ। ਤੂੰ ਗੁੱਸਾ ਨਾ ਹੋਇਆ ਕਰ। ਮੇਰੀ ਭੂਆ ਮੈਨੂੰ ਬਹੁਤ ਤੰਗ ਕਰਦੀ ਐ। ਤੀਸਰੇ ਦਿਨ ਸਾਡੇ ਘਰ ਆ ਜਾਂਦੀ ਐ ਤੇ ਮੇਰੇ ਪਾਪਾ ਨੂੰ ਕਹਿੰਦੀ ਐ, ਜ਼ਿਆਦਾ ਰੀਤ ਰੀਤ ਨਾ ਕਰਿਆ ਕਰ ਤੂੰ, ਇੱਕ ਦਿਨ ਤੇਰੇ ਨੱਕ ਨੀਵਾਂ ਕਰਕੇ ਜਾਵੇਗੀ।
ਤੇ ਮੈਨੂੰ ਬੋਲਦੀ ਹੈ, ਮੇਰੇ ਨਾਲ ਬਾਬੇ ਦੇ ਚੱਲ, ਕਦੇ ਮੇਰੇ ਘਰ ਚੱਲ, ਸਕੂਲ ਨਹੀਂ ਜਾਣਾ ਅੱਜ। ਮੈਂ ਕੀ ਕਰਾਂ, ਪਾਪਾ ਮੇਰੀ ਨਹੀਂ ਸੁਣਦੇ ਹਨ। ਮੈਂ ਸਵੇਰੇ ਸਾਰਾ ਕੰਮ ਕਰਕੇ ਤੇ ਭਰਾਵਾਂ ਨੂੰ ਸਕੂਲ ਭੇਜ ਕੇ ਆਉਂਦੀ ਹਾਂ, ਲੇਟ ਹੋ ਜਾਂਦੀ ਹਾਂ। ਸਾਰਾ ਦਿਨ ਕੰਮ ਕਰਕੇ ਥੱਕ ਜਾਂਦੀ ਹਾਂ। ਮੇਰੇ ਕੋਲ ਤਾਂ ਮਾਂ ਵੀ ਨਹੀਂ ਹੈ ਜਿਸ ਨੂੰ ਮੈਂ ਬੋਲਾਂ, ਮਾਂ ਮੈਨੂੰ ਭੁੱਖ ਲੱਗੀ ਹੈ, ਮੇਰਾ ਸਿਰ ਦੁਖਦਾ ਹੈ, ਮੈਂ ਜਿਸ ਨੂੰ ਜੱਫੀ ਪਾ ਕੇ ਘੁੱਟ ਕੇ ਰੋ ਸਕਾਂ। ਮੁਸਕਾਨ, ਇੱਕ ਤਾਂ ਤੂੰ ਐ ਜਿਸ ਨਾਲ ਮੈਂ ਹਰ ਗੱਲ ਕਰਦੀ ਐ। ਮੈਂ ਕੱਲ੍ਹ ਸਕੂਲ ਨਹੀਂ ਆਉਣਾ, ਭੂਆ ਦੀ ਕੁੜੀ ਦਾ ਵਿਆਹ ਹੈ, ਉਹਨਾਂ ਦੇ ਵਿਆਹ 'ਤੇ ਜਾਣਾ ਹੈ। Sorry Muskan, miss you always. ਮੈਨੂੰ ਖ਼ਤ ਪੜ੍ਹ ਜਿੱਥੇ ਦੁੱਖ ਮਹਿਸੂਸ ਹੋਇਆ, ਉੱਥੇ ਉਸਦੀ ਭੂਆ 'ਤੇ ਬਹੁਤ ਗੁੱਸਾ ਆਇਆ। ਰੀਤ ਮੇਰੀ ਜ਼ਿੰਦਗੀ ਦੀ ਪਹਿਲੀ ਕੁੜੀ ਸੀ ਜਿਸ ਤੋਂ ਮੈਂ ਆਪਣੇ ਜਨਮ ਦਿਨ ਦਾ ਕੇਕ ਕਟਾਉਣ ਲਈ ਇੰਤਜ਼ਾਰ ਕੀਤਾ ਸੀ, ਜਿਸ ਨੇ ਮੈਨੂੰ ਮੇਰੇ ਜਨਮ ਦਿਨ 'ਤੇ ਪਹਿਲੀ ਵਾਰ ਤੋਹਫ਼ਾ ਤਾਜ ਮਹਿਲ ਦੀ ਮੂਰਤ ਦਿੱਤੀ ਸੀ। ਮੇਰੀ ਤੇ ਰੀਤ ਦੀ ਦੋਸਤੀ ਵੱਧਦੀ ਜਾ ਰਹੀ ਸੀ। ਮੇਰੇ ਤੇ ਰੀਤ ਦਾ ਇੱਕ ਦੂਸਰੇ ਘਰ ਆਉਣਾ ਜਾਣਾ ਕਾਫੀ ਵੱਧ ਗਿਆ ਸੀ। ਮੇਰਾ ਘਰ ਸਕੂਲ ਤੋਂ ਦੋ ਕਿਲੋਮੀਟਰ ਦੂਰ, ਪਰ ਰੀਤ ਚੋਰੀ ਚੋਰੀ ਆ ਜਾਂਦੀ ਸੀ ਤੇ ਮੇਰੇ ਘਰ ਤੋਂ ਰੀਤ ਦਾ ਘਰ ਤਿੰਨ ਕਿਲੋਮੀਟਰ, ਪਰ ਰੀਤ ਫਿਰ ਵੀ ਆ ਜਾਂਦੀ ਸੀ। ਉਸਦੀ ਭੂਆ ਵੀ ਮੈਨੂੰ ਜਾਣਨ ਲੱਗ ਗਈ ਸੀ। ਮੈਂ ਤੇ ਰੀਤ ਫੋਨ 'ਤੇ ਵੀ ਅਕਸਰ ਗੱਲਾਂ ਕਰਦੇ ਰਹਿੰਦੇ ਸੀ। ਜਦੋਂ ਆ ਪਲੱਸ ਟੂ ਵਿੱਚ ਹੋਏ ਤਾਂ ਰੀਤ ਨੂੰ ਇਹੀ ਚਿੰਤਾ ਰਹਿੰਦੀ ਕਿ ਉਸਦੀ ਭੂਆ ਉਸਨੂੰ ਅੱਗੇ ਪੜ੍ਹਨ ਨਹੀਂ ਦੇਵੇਗੀ। ਮੈਂ ਰੀਤ ਨਾਲ ਪੱਕਾ ਵਾਅਦਾ ਕੀਤਾ ਸੀ ਕਿ ਉਹ ਜ਼ਰੂਰ ਪੜ੍ਹੇਗੀ। ਰੀਤ ਤੇ ਮੈਂ ਔਸਤ ਨੰਬਰਾਂ ਨਾਲ ਪਾਸ ਹੋ ਗਈਆਂ ਸੀ। ਮੈਨੂੰ ਰੀਤ ਦੱਸਦੀ ਸੀ ਕਿ ਉਸਦੀ ਭੂਆ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ ਤੇ ਜੇ ਮੈਨੂੰ ਫੋਨ 'ਤੇ ਤੇਰੇ ਨਾਲ ਗੱਲ ਕਰਦੇ ਵੇਖ ਲਵੇ ਤੇ ਪਾਪਾ ਨੂੰ ਦੱਸ ਕੇ ਮੇਰਾ ਫੋਨ ਖੋਹ ਲੈਂਦੀ ਹੈ। ਭੂਆ ਨੂੰ ਮੇਰੀ ਦਾਦੀ ਮਾਂ ਵੀ ਪਸੰਦ ਨਹੀਂ ਕਰਦੇ ਸਨ, ਇਸ ਲਈ ਦਾਦੀ ਨੂੰ ਵੱਖ ਕਰ ਦਿੱਤਾ ਤੇ ਦਾਦੀ ਨੂੰ ਰੋਟੀ ਵੀ ਦੇਣ ਨਹੀਂ ਦਿੰਦੀ ਤੇ ਦਾਦੀ ਖੁਦ ਹੀ ਰੋਟੀ ਬਣਾ ਕੇ ਖਾਂਦੀ ਹੈ। ਮੇਰੀ ਮਾਮੀ ਜੀ ਹੁਣ ਅਕਸਰ ਮੈਨੂੰ ਰੀਤ ਤੋਂ ਦੂਰ ਰਹਿਣ ਲਈ ਕਹਿੰਦੇ ਸਨ, ਪਰ ਇਹ ਹੋਣਾ ਬਹੁਤ ਮੁਸ਼ਕਲ ਸੀ। ਮੈਂ ਰੀਤ ਦੇ ਘਰ ਜਾ ਕੇ ਉਸਦੀ ਭੂਆ ਤੇ ਪਾਪਾ ਨਾਲ ਗੱਲ ਕੀਤੀ ਤੇ ਰੀਤ ਨੂੰ ਕਾਲਜ ਲਿਜਾ ਕੇ ਦਾਖਲ ਕਰਵਾ ਦਿੱਤਾ। ਮੈਂ ਤੇ ਰੀਤ ਕਾਫੀ ਖੁਸ਼ ਸੀ। ਰੀਤ ਨੂੰ ਮੇਰੀ ਕਿੰਨੀ ਪਰਵਾਹ ਵੀ ਸੀ ਤੇ ਮੈਂ ਤਾਂ ਮੇਰਾ ਰੱਬ ਜਾਣਦਾ ਸੀ। ਰੀਤ ਮੈਨੂੰ ਦੱਸਦੀ ਸੀ ਕਿ ਉਹਨਾਂ ਦੇ ਘਰ ਪਰਿਵਾਰ ਨੂੰ ਕੋਈ ਵੀ ਗੁਆਂਢੀ ਨਹੀਂ ਬੁਲਾਉਂਦਾ ਤੇ ਮੇਰੇ ਬਾਰੇ ਸਭ ਗੱਲਾਂ ਕਰਦੇ ਨੇ, ਜਿਵੇਂ ਦੇ ਮਾਂ-ਬਾਪ ਇਹੋ ਜਿਹੀ ਕੁੜੀ ਹੋਣੀ ਹੈ। ਕਾਲਜ ਦੀ ਜ਼ਿੰਦਗੀ ਸ਼ੁਰੂ ਹੋਈ ਕਿ ਇੱਕ ਦਿਨ ਮੈਂ ਤੇ ਰੀਤ ਲਵ ਮੈਰਿਜ ਦੀ ਗੱਲ ਕਰ ਰਹੇ ਸੀ ਤੇ ਮੈਂ ਆਖ ਰਹੀ ਸੀ, ਮੈਂ ਰੀਤ, ਮੈਂ ਮੈਰਿਜ ਕੋਈ ਵੀ ਹੋਵੇ, ਪਰ ਖੇਡ ਸਾਰੀ ਮੁਕੱਦਰ ਦੀ ਹੁੰਦੀ ਹੈ। ਲਵ ਮੈਰਿਜ ਕੋਈ ਬੁਰੀ ਨਹੀਂ, ਪਰ ਸਾਡਾ ਅਨੁਭਵ ਇਨਸਾਨ ਦੀ ਪਰਖ ਲਈ ਉਮਰ ਅਨੁਸਾਰ ਘੱਟ ਹੁੰਦਾ ਹੈ, ਜਿਸ ਕਰਕੇ ਅਸੀਂ ਜਵਾਨੀ ਦੇ ਜੋਸ਼ ਵਿੱਚ ਹੋਸ਼ ਗੁੰਮ ਕਰ ਬੈਠਦੇ ਹਾਂ ਤੇ ਅੰਤ ਹੱਥ ਸਿਰਫ਼ ਪਛਤਾਵਾ ਹੀ ਰਹਿ ਜਾਂਦਾ ਹੈ। ਰੀਤ: ਅੱਛਾ। ਮੈਂ ਕਿਹਾ, ਜੀ। ਹੌਲੀ-ਹੌਲੀ ਸਮਾਂ ਆਪਣੀ ਚਾਲ ਚੱਲਦਾ ਰਿਹਾ, ਪਰ ਸਮੇਂ ਦੀ ਗਤੀ ਨਾਲੋਂ ਜ਼ਿਆਦਾ ਸਾਡੇ ਦੋਵਾਂ ਵਿੱਚ ਪਿਆਰ ਵੱਧਦਾ ਰਿਹਾ। ਰੀਤ ਕਦੇ ਕਾਲਜ ਆਉਂਦੀ ਤੇ ਕਦੇ ਆਉਂਦੀ ਨਹੀਂ ਸੀ। ਅੰਤ ਪੱਕੇ ਪੇਪਰ ਦਾ ਨਤੀਜਾ ਆ ਗਿਆ ਤੇ ਮੈਂ ਪਾਸ ਤੇ ਰੀਤ ਫੇਲ੍ਹ ਹੋ ਗਈ। ਰੀਤ ਮੈਨੂੰ ਵਾਰ-ਵਾਰ ਇਹੀ ਆਖ ਰਹੀ ਸੀ। ਰੀਤ ਨੇ ਕਿਹਾ, ਮੈਂ ਮੁਸਕਾਨ ਹੁਣ ਕੀ ਕਰਾਂਗੀ, ਹੁਣ ਮੈਨੂੰ ਪਾਪਾ ਨੇ ਅੱਗੇ ਪੜ੍ਹਨ ਨਹੀਂ ਦੇਣਾ, ਤੂੰ ਤਾਂ ਜਾਣਦੀ ਐਂ ਕਿ ਮੈਨੂੰ ਪੜ੍ਹਨ ਦਾ ਸਮਾਂ ਨਹੀਂ ਮਿਲਦਾ ਤੇ ਮੈਂ ਪਾਸ ਕਿਵੇਂ ਹੋ ਸਕਦੀ ਸੀ। ਮੈਂ ਰੀਤ ਨੂੰ ਹੌਸਲਾ ਦੇ ਰਹੀ ਸੀ ਤੇ ਨਿਰੰਤਰ ਸੋਚ ਰਹੀ ਸੀ ਕਿ ਹੁਣ ਕੀ ਕੀਤਾ ਜਾਵੇ। ਘਰ ਜਾ ਕੇ ਵੀ ਇਹੀ ਵਿਚਾਰ ਦਿਲ ਵਿੱਚ ਚੱਲਦੇ ਸਨ, ਪਰ ਹੱਲ ਕੋਈ ਨਹੀਂ ਸੀ ਲੱਭ ਰਿਹਾ। ਰੀਤ ਦਾ ਕੀ ਹਾਲ ਹੋਵੇਗਾ, ਇਹ ਗੱਲ ਦਿਲ ਨੂੰ ਜ਼ਿਆਦਾ ਪਰੇਸ਼ਾਨ ਕਰ ਰਹੀ ਸੀ। ਮਾਮੀ ਮੈਨੂੰ ਆਖ ਰਹੀ ਸੀ, ਤੂੰ ਰੀਤ ਤੋਂ ਦੂਰ ਰਿਹਾ ਕਰ, ਜਿਵੇਂ ਦੇ ਮਾਂ-ਬਾਪ ਉਵੇਂ ਦੀ ਧੀ ਹੋਣੀ ਐ। ਮੈਨੂੰ ਮਾਮੀ ਦੀਆਂ ਇਹ ਗੱਲਾਂ ਬਹੁਤ ਗੁੱਸਾ ਆ ਰਿਹਾ ਸੀ, ਪਰ ਕੋਈ ਜਵਾਬ ਨਹੀਂ ਦੇ ਸਕਦੀ ਸੀ। ਮੈਂ ਰੀਤ ਨੂੰ ਬਹੁਤ ਫੋਨ ਕੀਤੇ, ਪਰ ਕੋਈ ਗੱਲ ਨਹੀਂ ਹੋਈ। ਮੈਂ ਰੋਟੀ ਬਿਨਾਂ ਖਾਧੇ ਸੌਂ ਗਈ ਸੀ। ਅਗਲੇ ਦਿਨ ਅਸੀਂ ਕਾਲਜ ਮਿਲੇ। ਮੈਂ ਮਾਮੀ ਦੀਆਂ ਬੋਲੀਆਂ ਸਾਰੀਆਂ ਗੱਲਾਂ ਰੀਤ ਨੂੰ ਦੱਸੀਆਂ। ਰੀਤ, ਐਵੇਂ ਕਰ, ਘਰ ਦੱਸ ਹੀ ਨਾ ਕਿ ਤੂੰ ਫੇਲ੍ਹ ਹੋ ਗਈ ਐਂ ਤੇ ਅਗਲੀ ਜਮਾਤ ਦੀ ਬਜਾਏ ਪਹਿਲੀ ਵਿੱਚ ਹੀ ਦਾਖਲਾ ਲੈ ਲਈਂ। ਰੀਤ, ਮੇਰੇ ਪਾਪਾ ਤੇ ਭੂਆ ਆਖ ਰਹੇ ਨੇ ਕਿ ਤੂੰ ਇਹ ਕਾਲਜ ਵਿੱਚ ਨਹੀਂ, ਹੁਣ ਸਿਰਫ਼ ਕੁੜੀਆਂ ਵਾਲੇ ਕਾਲਜ ਵਿੱਚ ਪੜ੍ਹਨਾ ਹੈ, ਨਹੀਂ ਤਾਂ ਅੱਗੇ ਨਹੀਂ ਪੜ੍ਹਨਾ। ਰੀਤ ਨੇ ਮੈਂ ਕਿਹਾ, ਰੀਤ ਮੇਰਾ ਕੀ ਹੋਵੇਗਾ? ਹੈਰਾਨੀ ਨਾਲ ਮੈਂ ਪੁੱਛ ਰਹੀ ਸੀ। ਰੀਤ ਨੇ ਕਿਹਾ, ਮੈਂ ਤੈਨੂੰ ਹਰ ਸ਼ਨੀਵਾਰ ਇੱਥੇ ਕਾਲਜ ਹੀ ਮਿਲਣ ਆਇਆ ਕਰਾਂਗੀ, ਤੂੰ ਮੈਂ ਅਲੱਗ ਨਹੀਂ ਹੋ ਸਕਦੇ। ਰੀਤ ਨੇ ਦੂਸਰੇ ਕਾਲਜ ਜਾਣ ਦਾ ਫੈਸਲਾ ਕਰ ਲਿਆ ਸੀ ਤੇ ਕੁਝ ਦਿਨਾਂ ਵਿੱਚ ਉਹ ਉੱਥੋਂ ਜਾਣ ਵੀ ਲੱਗ ਗਈ ਤੇ ਮੈਂ ਇੱਥੇ ਹੋਰ ਸਹੇਲੀ ਨਾਲ ਮਿਲ ਕੇ ਰੀਤ ਨੂੰ ਮਿਲਣ ਦੀ ਇੱਕ ਤੋਂ ਵੱਧ ਇੱਕ ਤਰਕੀਬ ਸੋਚਦੀ ਰਹਿੰਦੀ ਸੀ। ਕਈ ਵਾਰ ਮੈਂ ਰੀਤ ਨੂੰ ਉੱਥੇ ਜਾ ਕੇ ਮਿਲ ਵੀ ਆਈ ਸੀ, ਪਰ ਰੀਤ ਨੇ ਇਸ ਵਾਰ ਆਖ ਦਿੱਤਾ, ਰੀਤ ਤੂੰ ਮੁਸਕਾਨ ਨਾ ਆਇਆ ਕਰ, ਮੈਂ ਖੁਦ ਆਇਆ ਕਰਾਂਗੀ, ਤੈਨੂੰ ਕੋਈ ਮਾੜਾ ਬੋਲੇ ਮੈਂ ਨਹੀਂ ਚਾਹੁੰਦੀ। ਮੈਂ ਕਿਹਾ, ਸਿਰਫ਼ ਹਾਂ ਹੀ ਕਰ ਸਕੀ। ਰੀਤ ਕਦੇ-ਕਦੇ ਮੈਨੂੰ ਮਿਲਣ ਆਉਂਦੀ ਸੀ, ਪਰ ਸ਼ਾਇਦ ਰੀਤ ਮੈਨੂੰ ਆਪਣੇ ਤੋਂ ਦੂਰ ਕਰ ਰਹੀ ਸੀ। ਪਤਾ ਨਹੀਂ ਮੈਨੂੰ ਕਿਉਂ ਐਵੇਂ ਲੱਗ ਰਿਹਾ ਸੀ, ਪਰ ਹੁਣ ਕਾਫ਼ੀ ਦਿਨ ਹੋ ਗਏ ਸੀ, ਮੇਰੀ ਤੇ ਰੀਤ ਦੀ ਨਾ ਤਾਂ ਫੋਨ 'ਤੇ ਗੱਲ ਹੋਈ ਸੀ, ਨਾ ਉਹ ਮਿਲਣ ਆਈ ਸੀ। ਦਿਲ ਕੁਝ ਬੇਚੈਨ ਸੀ, ਪਰ ਰੀਤ ਦੇ ਰੋਕਣ ਕਰਕੇ ਮੈਂ ਕੁਝ ਕਰ ਨਹੀਂ ਪਾ ਰਹੀ ਸੀ। ਇੱਕ ਦਿਨ ਮੈਂ ਕਾਲਜ ਜਾ ਰਹੀ ਸੀ। ਇੱਕ ਦਿਨ ਮੈਂ ਸੋਚਾਂ ਵਿੱਚ ਪਈ ਕਾਲਜ ਤੁਰੀ ਜਾ ਰਹੀ ਸੀ ਕਿ ਅਚਾਨਕ ਮੈਨੂੰ ਪਿੱਛੋਂ ਕਿਸੇ ਨੇ ਆਵਾਜ਼ ਦਿੱਤੀ। ਮੈਂ ਪਿੱਛੇ ਮੁੜ ਵੇਖਿਆ ਤੇ ਮੇਰੀ ਜੂਨੀਅਰ ਮੇਰੇ ਤੋਂ ਪਿਛਲੀ ਜਮਾਤ ਵਿੱਚ ਪੜ੍ਹਦੀ ਸਿੰਮੀ ਸੀ। ਉਸਦਾ ਘਰ ਰੀਤ ਦੇ ਘਰ ਦੇ ਚਾਰ ਕੁ ਘਰ ਛੱਡ ਕੇ ਸੀ। ਮੈਂ ਕਿਹਾ, ਹਾਂਜੀ ਸਿੰਮੀ, ਤੁਸੀਂ? ਸਿੰਮੀ ਨੇ ਕਿਹਾ, ਹੈਲੋ ਦੀਦੀ, ਕਿਵੇਂ ਹੋ? ਮੈਂ ਕਿਹਾ, ਹਾਂਜੀ ਠੀਕ ਹਾਂ, ਤੁਸੀਂ ਦੱਸੋ ਪੜ੍ਹਾਈ ਕਿਵੇਂ ਚੱਲ ਰਹੀ ਹੈ? ਸਿੰਮੀ ਨੇ ਕਿਹਾ, ਵਧੀਆ ਦੀਦੀ, ਤੁਸੀਂ ਦੱਸੋ? ਮੈਂ ਠੀਕ ਹੈ, ਹੋਰ ਦੱਸੋ ਰੀਤ ਮਿਲੀ ਕਦੇ? ਕੀ ਹਾਲ ਹੈ ਉਸਦਾ? ਸਿੰਮੀ ਨੇ ਕਿਹਾ, ਰੀਤ ਦੀਦੀ ਨੇ ਤਾਂ ਆਪਣੇ ਹੀ ਮੁਹੱਲੇ ਦੇ ਇੱਕ ਮੁੰਡੇ ਨਾਲ ਲਵ ਮੈਰਿਜ ਕਰ ਲਈ ਹੈ। ਮੈਂ ਕਿਹਾ, ਕੀ? ਮੈਨੂੰ ਐਵੇਂ ਮਹਿਸੂਸ ਹੋਇਆ ਜਿਵੇਂ ਕੋਈ ਤੂਫਾਨ ਆ ਗਿਆ ਹੋਵੇ। ਸਿੰਮੀ ਨੇ ਕਿਹਾ, ਹਾਂਜੀ, ਤੁਹਾਨੂੰ ਨਹੀਂ ਪਤਾ ਦੀਦੀ, ਤੁਸੀਂ ਤੇ ਰੀਤ ਤਾਂ ਦੀਦੀ ਤਾਂ ਪੱਕੀਆਂ ਸਹੇਲੀਆਂ ਹੋ। ਮੈਂ ਕਿਹਾ, ਨਹੀਂ। ਮੈਂ ਇੰਨਾ ਜਵਾਬ ਮੁਸ਼ਕਲ ਨਾਲ ਦੇ ਸਕੀ। ਸਿੰਮੀ, ਮੇਰੀ ਕਲਾਸ ਦਾ ਸਮਾਂ ਹੋ ਗਿਆ, ਫਿਰ ਮਿਲਦੇ ਹਾਂ। ਸਿੰਮੀ, ਠੀਕ ਆ ਦੀਦੀ, ਬਾਏ। ਮੈਂ ਝੂਠੀ ਜਿਹੀ ਮੁਸਕਾਨ ਨਾਲ ਬਾਏ ਬੋਲੀ। ਮੈਂ ਆਪਣੇ ਤੋਂ ਤੇਜ਼ੀ ਨਾਲ ਕਦਮ ਰੱਖ ਰਹੀ ਸੀ, ਲੇਕਿਨ ਅੱਗੇ ਦੀ ਬਜਾਏ ਪੈਰ ਪਿੱਛੇ ਨੂੰ ਜਾਂਦੇ ਪ੍ਰਤੀਤ ਹੋ ਰਹੇ ਸਨ। ਉਸ ਦਿਨ ਮੈਂ ਸਾਰਾ ਦਿਨ ਇਹੀ ਸੋਚਦੀ ਰਹੀ, ਰੀਤ ਨੇ ਮੈਨੂੰ ਕਦੇ ਆਪਣੇ ਪਿਆਰ ਬਾਰੇ ਦੱਸਿਆ ਕਿਉਂ ਨਹੀਂ? ਰੀਤ ਮੈਨੂੰ ਆਪਣਾ ਨਹੀਂ ਮੰਨਦੀ ਸੀ। ਰੀਤ ਨੇ ਮੈਨੂੰ ਇੱਕ ਫੋਨ ਕਰਨਾ ਵੀ ਜ਼ਰੂਰੀ ਨਹੀਂ ਸਮਝਿਆ, ਕਿਉਂ? ਦਿਮਾਗ ਨਵੇਂ ਤੋਂ ਨਵਾਂ ਸਵਾਲ ਪੈਦਾ ਕਰ ਰਿਹਾ ਸੀ ਤੇ ਦਿਲ ਉਸਦੇ ਜਵਾਬ ਦੇ ਰਿਹਾ ਸੀ। ਇਹ ਸਿਲਸਿਲਾ ਨਿਰੰਤਰ ਚੱਲ ਰਿਹਾ ਸੀ। ਮੈਂ ਕੋਈ ਕਲਾਸ ਬਿਨਾਂ ਲਗਾਈ ਘਰ ਚੱਲ ਗਈ ਤੇ ਜਾ ਕੇ ਲੰਬੀ ਪੈ ਗਈ। ਦਿਲ ਵਾਰ-ਵਾਰ ਆਖ ਰਿਹਾ ਸੀ ਕਿ ਰੀਤ ਬੇਵਫ਼ਾ ਨਹੀਂ ਹੋ ਸਕਦੀ। ਸਿੰਮੀ ਦੀਆਂ ਗੱਲਾਂ ਨਿਰੰਤਰ ਮੇਰੇ ਕੰਨਾਂ ਦਾ ਪਿੱਛਾ ਕਰ ਰਹੀਆਂ ਸਨ। ਸਮਾਂ ਆਪਣੀ ਰਫ਼ਤਾਰ ਚੱਲਦਾ ਰਿਹਾ। ਬੀ ਏ ਪਾਸ ਕਰ ਮੈਂ ਐਮ ਏ ਵਿੱਚ ਹੋ ਗਈ। ਐਮ ਏ ਦੀ ਜਮਾਤ ਵਿੱਚ ਸਰ ਜਸਪਾਲ ਸਿੰਘ ਅੱਜ ਸ਼ਿਵ ਕੁਮਾਰ ਬਟਾਲਵੀ ਦੀ ਕਵਿਤਾ ਲੂਣਾ ਬਾਰੇ ਪੜ੍ਹਾਉਣ ਤੋਂ ਪਹਿਲਾਂ ਸ਼ਿਵ ਕੁਮਾਰ ਦੀ ਜਾਣ ਰਹੀ ਸੀ ਪਹਿਚਾਣ ਦੱਸ ਰਹੇ ਸਨ। ਮੈਂ ਧਿਆਨ ਨਾਲ ਸੁਣਨ ਦੀ ਕੋਸ਼ਿਸ਼ ਕਰ ਰਹੀ ਸੀ। ਸ਼ਿਵ ਆਪਣੀ ਪ੍ਰੇਮਿਕਾ ਦੇ ਪਿੱਛੇ ਵਿਦੇਸ਼ ਵੀ ਚਲਾ ਗਿਆ। ਅਚਾਨਕ ਮੇਰੇ ਦਿਲ ਨੇ ਕਿਹਾ ਕਿ ਇੱਕ ਵਾਰ ਰੀਤ ਨੂੰ ਮਿਲਣ ਦੀ ਕੋਸ਼ਿਸ਼ ਤਾਂ ਕਰਨੀ ਚਾਹੀਦੀ ਹੈ। ਮੈਂ ਆਪਣੇ ਨਾਲ ਦੀ ਸਹੇਲੀ ਮਨੀ ਨਾਲ ਸਲਾਹ ਕਰਕੇ ਕੱਲ੍ਹ ਨੂੰ ਰੀਤ ਦੇ ਘਰ ਜਾਣ ਦਾ ਪੱਕਾ ਨਿਸ਼ਚੈ ਕਰ ਲਿਆ। ਘਰ ਜਾ ਕੇ ਰਾਤ ਨੂੰ ਵੀ ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੈਂ ਰੀਤ ਨੂੰ ਮਿਲਣ ਦੇ ਬਹਾਨੇ ਦੀ ਖੋਜ ਕਰ ਰਹੀ ਸੀ। ਅਗਲੀ ਦੁਪਹਿਰ ਮੈਂ ਤੇ ਮਨੀ ਦੋਨੋਂ ਬਾਰਾਂ ਵਜੇ ਰੀਤ ਦੇ ਘਰ ਵੱਲ ਸਕੂਟਰੀ 'ਤੇ ਤੁਰ ਪਏ। ਸਾਨੂੰ ਰੀਤ ਦੇ ਸਹੁਰੇ ਘਰ ਨੂੰ ਲੱਭਣ ਵਿੱਚ ਮੁਸ਼ਕਲ ਆ ਰਹੀ ਸੀ। ਅਚਾਨਕ ਇੱਕ ਆਂਟੀ, ਜੋ ਬਾਹਰ ਟੂਟੀ ਤੋਂ ਪਾਣੀ ਭਰ ਰਹੀ ਸੀ, ਨੇ ਸਾਨੂੰ ਪੁੱਛਿਆ, ਆਂਟੀ, ਕਿਸ ਦਾ ਘਰ ਲੱਭ ਰਹੇ ਹੋ? ਮੈਂ ਕਿਹਾ। ਅਚਾਨਕ ਦਿਮਾਗ ਵਿੱਚ ਆਇਆ, ਜਸ਼ਨ ਨਾਂ ਦੀ ਕੁੜੀ ਸਾਡੇ ਨਾਲ ਸਕੂਲ ਪੜ੍ਹਦੀ ਸੀ, ਜੋ ਹੁਣ ਜਲੰਧਰ ਰਹਿਣ ਲੱਗ ਗਈ ਸੀ।
ਆਂਟੀ, ਇੱਥੇ ਜਸ਼ਨ ਨਾਂ ਦੀ ਕੁੜੀ ਦਾ ਘਰ ਕਿੱਥੇ ਹੈ? ਆਂਟੀ: ਜਸ਼ਨ ਨੂੰ ਤਾਂ ਦੋ ਤਿੰਨ ਸਾਲ ਹੋ ਗਏ ਨੇ ਇੱਥੋਂ ਗਏ ਹੋਏ। ਮੈਂ ਕਿਹਾ, ਰੀਤ ਦਾ ਘਰ ਕਿੱਥੇ ਹੈ? ਮੈਂ ਹਿੰਮਤ ਕਰਕੇ ਪੁੱਛ ਹੀ ਲਿਆ। ਆਂਟੀ: ਉਹ ਕਾਲੇ ਰੰਗ ਦੇ ਗੇਟ ਵਾਲਾ। ਇੱਕ ਘਰ ਦੇ ਵੱਲ ਇਸ਼ਾਰਾ ਕਰਦੇ ਹੋਏ ਕਿਹਾ। ਮੈਂ ਤੇ ਮਨੀ ਉਸ ਆਂਟੀ ਤੋਂ ਘਰ ਦਾ ਪਤਾ ਸੁਣ ਜਲਦੀ ਹੀ ਉਸਦੇ ਘਰ ਵੱਲ ਤੁਰ। ਮੇਰਾ ਦਿਲ ਤਾਂ ਪਤਾ ਨਹੀਂ ਕੀ ਗੁੱਸੇ ਤੇ ਪਿਆਰ ਵਾਲਾ ਘੋਲ ਜਿਹਾ ਰੀਤ ਲਈ ਤਿਆਰ ਕਰ ਰਿਹਾ ਸੀ। ਮੈਂ ਗੇਟ ਨੂੰ ਖੜਕਾਇਆ, ਪਰ ਕੋਈ ਉੱਤਰ ਨਾ ਮਿਲਣ ਤੇ ਫਿਰ ਖੜਕਾਇਆ। ਇੰਨੇ ਨੂੰ ਇੱਕ ਅੱਧ ਖੜ ਉਮਰ ਦੀ ਔਰਤ ਨੇ ਗੇਟ ਖੋਲ੍ਹਿਆ। ਮੈਂ, ਨਮਸਤੇ ਜੀ, ਕੀ ਰੀਤ ਦਾ ਘਰ ਇਹ ਹੀ ਹੈ? ਔਰਤ ਨੇ ਕਿਹਾ, ਹਾਂਜੀ, ਤੁਸੀਂ ਕੌਣ? ਮੈਂ ਰੀਤ ਦੀ ਸਹੇਲੀ ਮੁਸਕਾਨ। ਮਨੀ ਵੱਲ ਇਸ਼ਾਰਾ ਕਰਦੇ ਹੋਏ ਮੈਂ ਕਿਹਾ, ਇਹ ਮੇਰੀ ਸਹੇਲੀ ਮਨੀ। ਔਰਤ ਨੇ ਕਿਹਾ, ਮੈਂ ਰੀਤ ਦੀ ਸੱਸ ਹਾਂ। ਮੈਂ, ਆ ਜਾਓ ਅੰਦਰ, ਰੀਤ ਅੰਦਰ ਹੀ ਹੈ। ਮੇਰੇ ਤੇ ਮਨੀ ਤੇ ਸਰਸਰੀ ਜਿਹੀ ਨਜ਼ਰ ਘੁਮਾਉਂਦੀ ਹੋਈ ਬੋਲੀ। ਮੈਂ ਰੀਤ ਦੇ ਕਮਰੇ ਵੱਲ ਜਾਂਦੀ ਹੋਈ ਅਨੇਕਾਂ ਗੱਲਾਂ ਜਵਾਬਾਂ ਨੂੰ ਪ੍ਰਾਪਤ ਕਰਨ ਲਈ ਤਿਆਰ ਹੋ ਰਹੀ ਸੀ। ਇੰਨੇ ਨੂੰ ਮੇਰੀ ਨਜ਼ਰ ਜਦੋਂ ਕਮਰੇ ਵਿੱਚ ਪਈ ਤਾਂ ਮੈਂ ਵੇਖਿਆ ਪੁਰਾਣੀਆਂ ਜਿਹੀਆਂ ਕੰਧਾਂ ਵਾਲਾਂ ਤੇ ਬਾਲਿਆਂ ਵਾਲੀ ਛੱਤ, ਫਰਸ਼ ਦੀ ਬਜਾਏ ਕੱਚਾ ਤੇ ਗੋਹੇ ਫੇਰਿਆ ਹੋਇਆ ਚਾਰ ਖਾਨਿਆਂ ਵਾਲਾ ਕਮਰਾ, ਜਿਸ ਦੀ ਇੱਕ ਸਾਈਡ ਤੇ ਪੁਰਾਣੀਆਂ ਬੇਕਾਰ ਕਿਸਮ ਦੀਆਂ ਪੇਟੀਆਂ ਜਿਨ੍ਹਾਂ ਤੇ ਨਿੱਕ ਕੁਸ ਸਮਾਨ ਪਿਆ ਸੀ ਤੇ ਟੁੱਟੇ ਹੋਏ ਮੰਜੇ, ਜਿਨ੍ਹਾਂ ਵਿੱਚੋਂ ਇੱਕ ਮੰਜੇ ਤੇ ਬਜ਼ੁਰਗ ਔਰਤ ਬੈਠੀ ਸੀ। ਹੌਲੀ-ਹੌਲੀ ਪੱਖਾ ਚੱਲ ਰਿਹਾ ਸੀ, ਜਿਸ ਦੀ ਆਵਾਜ਼ ਸੁਣ ਮੈਨੂੰ ਖਿਝ ਜਿਹੀ ਮਹਿਸੂਸ ਹੋਈ। ਉਸ ਪੱਖੇ ਦੇ ਥੱਲੇ ਮੰਜੇ ਤੇ ਮੇਰੀ ਨਜ਼ਰ ਪਈ ਤਾਂ ਮੰਜੇ ਤੋਂ ਬਿਨਾਂ ਬਿਸਤਰ ਤੇ ਰੀਤ ਨੂੰ ਪਸੀਨੇ ਨਾਲ ਲੱਥ-ਪੁੱਥ ਵੇਖ ਦਿਲ ਦਾ ਸਾਰਾ ਗੁੱਸਾ ਪਤਾ ਨਹੀਂ ਲੱਗਾ ਕਦੋਂ ਤਰਸ ਵਿੱਚ ਬਦਲ ਮੇਰੀਆਂ ਅੱਖਾਂ 'ਚ ਹੰਝੂ ਬਣ ਵਹਿਣ ਲੱਗ ਪਿਆ। ਕੋਈ ਮੈਨੂੰ ਐਵੇਂ ਵੇਖ ਨਾ ਲਵੇ। ਮੈਂ ਇੱਕ ਪਲਕ ਦੇਣੀ ਚੁੰਨੀ ਦੇ ਲੜ ਨਾਲ ਅੱਖਾਂ ਨੂੰ ਸਾਫ਼ ਕਰ ਲਿਆ। ਆਪਣੇ ਆਪ ਨੂੰ ਸੰਭਾਲਦੇ ਹੋਏ ਮੈਂ ਰੀਤ ਨੂੰ ਆਵਾਜ਼ ਲਗਾਈ, ਰੀਤ, ਰੀਤ। ਪੂਰਾ ਜ਼ੋਰ ਲਗਾ ਕੇ ਵੀ ਮੈਂ ਜ਼ਿਆਦਾ ਉੱਚੀ ਬੋਲ ਨਾ ਸਕੀ। ਮੇਰੀ ਆਵਾਜ਼ ਸ਼ਾਇਦ ਇੰਨੀ ਹੌਲੀ ਸੀ ਕਿ ਰੀਤ ਤੱਕ ਪਹੁੰਚੀ ਨਹੀਂ। ਇੰਨੇ ਨੂੰ ਰੀਤ ਦੀ ਸੱਸ ਪਲੇਟ ਵਿੱਚ ਦੋ ਗਲਾਸ ਰੱਖ ਸਾਡੇ ਲਈ ਪਾਣੀ ਲੈ ਆਈ ਤੇ ਆਉਂਦੇ ਹੀ ਸਾਨੂੰ ਪਾਣੀ ਪੀਣ ਦਾ ਇਸ਼ਾਰਾ ਕਰ ਰੀਤ ਨੂੰ ਬੋਲੀ, ਰੀਤ, ਰੀਤ, ਉੱਠ ਖੜ੍ਹ ਹੁਣ। ਰੀਤ ਇੱਕਦਮ ਬਕ ਕੇ ਉੱਠੀ, ਜਿਵੇਂ ਕੋਈ ਖੌਫਨਾਕ ਸੁਫ਼ਨੇ ਵਿੱਚੋਂ ਬਾਹਰ ਆਉਂਦਾ ਹੈ। ਰੀਤ ਦੀ ਅੱਖ ਦੀ ਨਜ਼ਰ ਜਦ ਮੇਰੇ ਤੇ ਪਈ ਤਾਂ ਉਹ ਐਵੇਂ ਘਬਰਾ ਗਈ ਜਿਵੇਂ ਕੋਈ ਨਾ ਚਾਹੁਣ ਵਾਲੀ ਘਟਨਾ ਘਟ ਗਈ ਹੋਵੇ। ਮੈਂ ਤੇਜ਼ੀ ਨਾਲ ਉਸ ਕੋਲ ਬੈਠਦੇ ਹੋਏ ਉਸਦੇ ਹੱਥ ਤੇ ਹੱਥ ਰੱਖ ਰੀਤ ਨੂੰ, ਤੂੰ ਠੀਕ ਐਂ? ਇੰਨੀ ਗਰਮੀ ਵਿੱਚ ਕਿਵੇਂ ਪਈ ਐਂ? ਰੀਤ: ਹਾਂ, ਠੀਕ ਐਂ। ਰੀਤ ਦੇ ਚਿਹਰੇ ਤੇ ਸਿਰਫ਼ ਝੂਠਾ ਹਾਸਾ ਸੀ। ਤੁਸੀਂ ਬੈਠ ਜਾਓ, ਮਨੀ ਵੱਲ ਵੇਖਦੇ ਰੀਤ ਬੋਲੀ।
ਮੈਂ ਰੀਤ ਨੂੰ ਕੋਈ ਅਗਲੀ ਗੱਲ ਪੁੱਛਦੀ, ਉਸ ਦੀ ਸੱਸ ਨੇ ਬੋਲਣਾ ਸ਼ੁਰੂ ਕਰ ਦਿੱਤਾ। ਰੀਤ ਦੀ ਸੱਸ: ਤੁਸੀਂ ਰੀਤ ਨੂੰ ਦੇਖ ਕੇ ਚਿੰਤਾ ਨਾ ਕਰੋ, ਇਹ ਗਰਭਵਤੀ ਸੀ ਪਰ ਬੱਚਾ ਗਿਰ ਗਿਆ, ਤਾਂ ਕਰਕੇ ਥੋੜ੍ਹੀ ਠੀਕ ਨਹੀਂ ਲੱਗ ਰਹੀ। ਇਹ ਰੀਤ ਦੀ ਦਾਦੀ ਸੱਸ ਹੈ। ਮੰਜੇ 'ਤੇ ਬੈਠੀ ਔਰਤ ਵੱਲ ਹੱਥ ਕਰਦੇ ਹੋਏ ਕਿਹਾ। ਰੀਤ ਤੇ ਪ੍ਰਤਾਪ ਨੇ ਸਾਡੇ ਸਾਰੇ ਮੁਹੱਲੇ ਵਿੱਚ ਬੇਇੱਜ਼ਤੀ ਕਰਵਾ ਦਿੱਤੀ। ਇੱਕ ਦਿਨ ਸਾਰੀ ਰਾਤ ਪ੍ਰਤਾਪ ਘਰ ਨਹੀਂ ਆਇਆ। ਅਸੀਂ ਸੋਚਿਆ ਕਿਸੇ ਦੋਸਤ ਘਰ ਗਿਆ ਹੋਵੇਗਾ। ਅਗਲੇ ਦਿਨ ਸਾਰੇ ਮੁਹੱਲੇ ਵਿੱਚ ਰੌਲਾ ਪੈ ਗਿਆ ਕਿ ਰੀਤ ਤੇ ਪ੍ਰਤਾਪ ਦੌੜ ਗਏ ਹਨ। ਮੈਂ ਇਹ ਗੱਲ ਸੁਣ ਕੇ ਹੈਰਾਨ ਰਹਿ ਗਈ। ਮੈਂ ਪ੍ਰਤਾਪ ਦੇ ਡੈਡੀ ਨੂੰ ਦੱਸਿਆ, ਲੇਕਿਨ ਉਹ ਤਾਂ ਰਾਤ ਦੀ ਸ਼ਰਾਬ ਪੀਤੀ ਹੋਣ ਕਰਕੇ ਘੂਕ ਸੁੱਤਾ ਪਿਆ ਸੀ। ਮੈਂ ਤਰਲੋ ਮੱਛੀ ਹੋ ਰਹੀ ਸੀ, ਪਰ ਇਸ ਸਮਾਜ ਵਿੱਚ ਔਰਤ ਦੀ ਗੱਲ ਨੂੰ ਜ਼ਰੂਰੀ ਕਿੱਥੇ ਸਮਝਿਆ ਜਾਂਦਾ ਹੈ। ਅੰਤ ਵੀਹ ਦਿਨਾਂ ਬਾਅਦ ਸ਼ਾਮ ਦੇ ਛੇ ਵਜੇ ਨਾਲ ਮੈਂ ਰਾਤ ਦੀ ਰੋਟੀ ਬਣਾਉਣ ਦੀ ਤਿਆਰੀ ਕਰ ਰਹੀ ਸੀ ਕਿ ਕਿਸੇ ਨੇ ਗੇਟ ਖੜਕਾਇਆ। ਪ੍ਰਤਾਪ ਦਾ ਡੈਡੀ ਹਾਲੇ ਘਰ ਨਹੀਂ ਆਇਆ ਸੀ। ਮੈਂ ਗੇਟ ਖੋਲ੍ਹਿਆ ਤੇ ਵੇਖਿਆ ਰੀਤ ਨੇ ਬਾਹਾਂ ਵਿੱਚ ਚੂੜਾ ਪਾਇਆ ਹੋਇਆ ਸੀ ਤੇ ਪ੍ਰਤਾਪ ਗੇਟ ਖੋਲ੍ਹਦੇ ਹੀ ਤੇਜ਼ੀ ਨਾਲ ਘਰ ਅੰਦਰ ਆ ਗਿਆ। ਮੈਂ ਜਿਉਂ-ਤਿਉਂ ਖੜ੍ਹੀ ਦੇਖ ਰਹੀ ਸੀ, ਜਿਵੇਂ ਕਿਵੇਂ ਮੈਂ ਹਿੰਮਤ ਕਰ ਘਰ ਅੰਦਰ ਗਈ ਤਾਂ ਪ੍ਰਤਾਪ ਨੇ ਮੇਰੇ ਪੈਰ ਫੜ ਬੋਲਣਾ ਸ਼ੁਰੂ ਕੀਤਾ। ਪ੍ਰਤਾਪ: ਮਾਂ, ਮੈਨੂੰ ਤੇ ਰੀਤ ਨੂੰ ਮਾਫ਼ ਕਰੀਂ। ਆਪਾਂ ਜਾਣਦੇ ਸੀ ਸਾਡੇ ਵਿਆਹ ਲਈ ਕਿਸੇ ਨੇ ਨਹੀਂ ਮੰਨਣਾ, ਇਸ ਲਈ ਆਪਾਂ ਇੱਥੋਂ ਦੌੜ ਕੇ ਚੰਡੀਗੜ੍ਹ ਚਲੇ ਗਏ ਤੇ ਆਪਾਂ ਵਿਆਹ ਵੀ ਕਰਾ ਲਿਆ ਤੇ ਹੁਣ ਰੀਤ ਮੇਰੇ ਬੱਚੇ ਦੀ ਮਾਂ ਬਣਨ ਵਾਲੀ ਹੈ। ਹੁਣ ਸਾਡੇ ਕੋਲ ਜੇਬ ਖਰਚ ਮੁੱਕ ਗਿਆ ਸੀ, ਇਸ ਲਈ ਅਸੀਂ ਮੁੜ ਆਏ। ਰੀਤ ਨਿਰਵਾਕ ਜਿਹੀ ਖੜ੍ਹੀ ਮੇਰੇ ਵੱਲ ਵੇਖ ਰਹੀ ਸੀ। ਮੈਨੂੰ ਪ੍ਰਤਾਪ ਦੀ ਬਜਾਏ ਬਿਨਾਂ ਮਾਂ ਦੇ ਪਿਆਰ ਦੀ ਧੀ ਤੇ ਆਪਣੇ ਹੋਣ ਵਾਲੇ ਪੋਤਾ-ਪੋਤੀ 'ਤੇ ਤਰਸ ਆ ਗਿਆ ਸੀ। ਮੈਂ ਰੀਤ ਨੂੰ ਕਮਰੇ ਅੰਦਰ ਲਿਜਾਉਣ ਲਈ ਆਖ ਦਿੱਤਾ ਤੇ ਆਪ ਚੌਂਕੇ ਵਿੱਚ ਰੋਟੀ ਬਣਾਉਣ ਲੱਗ ਪਈ। ਉਸ ਤੋਂ ਬਾਅਦ ਰੀਤ ਦੇ ਡੈਡੀ ਨੇ ਬਹੁਤ ਕੋਸ਼ਿਸ਼ ਕੀਤੀ ਕਿ ਰੀਤ ਵਾਪਸ ਮੁੜ ਆਵੇ। ਰੀਤ ਤੱਕ ਉਸ ਦੇ ਡੈਡੀ ਦਾ ਸੁਨੇਹਾ ਲੈ ਕਦੇ ਕੋਈ ਸਾਡੇ ਘਰ ਆਉਂਦਾ ਤੇ ਕਦੇ ਕੋਈ। ਅਚਾਨਕ ਰੀਤ ਦੀ ਸੱਸ ਬੋਲੀ, ਮੈਂ ਚਾਹ ਬਣਾ ਕੇ ਲਿਆਈ। ਇੰਨੀ ਗੱਲ ਕਰ ਰੀਤ ਦੀ ਸੱਸ ਚਾਹ ਬਣਾਉਣ ਲਈ ਤੁਰ ਪਈ। ਰੀਤ ਮੇਰੇ ਵੱਲ ਐਵੇਂ ਦੇਖ ਰਹੀ ਸੀ ਜਿਵੇਂ ਮੈਨੂੰ ਸਾਰੀਆਂ ਗੱਲਾਂ ਅੱਖਾਂ ਰਾਹੀਂ ਸਮਝਾ ਦੇਵੇਗੀ। ਚੁੱਪੀ ਨੂੰ ਤੋੜਦੇ ਹੋਏ ਰੀਤ ਦੀ ਦਾਦੀ ਸੱਸ ਨੇ ਬੋਲਣਾ ਸ਼ੁਰੂ ਕੀਤਾ। ਰੀਤ ਦੀ ਦਾਦੀ ਸੱਸ: ਪੁੱਤ, ਰੀਤ ਤੇ ਪ੍ਰਤਾਪ ਨੇ ਇਹ ਸਹੀ ਨਹੀਂ ਕੀਤਾ। ਰੀਤ ਦੀ ਤਾਂ ਅਜੇ ਉਮਰ ਹੀ ਕੁਝ ਨਹੀਂ ਸੀ। ਇਸ ਸਮਾਜ ਵਿੱਚ ਮਰਦ ਤੇ ਔਰਤ ਦੁਆਰਾ ਕੀਤੀਆਂ ਗਲਤੀਆਂ ਦਾ ਨਤੀਜਾ ਜ਼ਿਆਦਾ ਔਰਤ ਨੂੰ ਹੀ ਭੁਗਤਣਾ ਪੈਂਦਾ ਹੈ। ਔਰਤ ਹੀ ਔਰਤ ਦਾ ਜਿਉਣਾ ਮੁਸ਼ਕਲ ਕਰ ਦਿੰਦੀਆਂ ਨੇ। ਪਰ ਚਲੋ ਵਧੀਆ ਕੀਤਾ ਤੁਸੀਂ ਦੋਨੋਂ ਰੀਤ ਨੂੰ ਮਿਲਣ ਆ ਗਈਆਂ। ਇਸ ਨਾਲ ਰੀਤ ਦਾ ਦਿਲ ਕੁਝ ਠੀਕ ਹੋ ਜਾਵੇਗਾ। ਮੈਨੂੰ ਰੀਤ ਦੀ ਦਾਦੀ ਸੱਸ ਦੀਆਂ ਗੱਲਾਂ ਡੂੰਘੀਆਂ ਤੇ ਸੱਚ ਪ੍ਰਤੀਤ ਹੋ ਰਹੀਆਂ ਸਨ।
ਇੰਨੇ ਨੂੰ ਚਾਹ ਆ ਗਈ ਤੇ ਮੈਂ ਤੇ ਬਹੁਤ ਮੁਸ਼ਕਲ ਨਾਲ ਚਾਹ ਦਾ ਇੱਕ ਘੁੱਟ ਭਰਿਆ ਸੀ ਕਿ ਮੈਂ ਚਾਹ ਦਾ ਇੱਕ ਘੁੱਟ ਭਰਿਆ ਹੀ ਸੀ ਕਿ ਰੀਤ ਦੀ ਸੱਸ ਨੇ ਆਪਣੇ ਤਾਰੀਫਾਂ ਦੇ ਫੁੱਲ ਬੰਨ੍ਹਣੇ ਸ਼ੁਰੂ ਕਰ ਦਿੱਤੇ। ਮੈਂ ਰੀਤ ਦੀ ਸੱਸ ਦੀਆਂ ਗੱਲਾਂ ਵਿੱਚੋਂ ਸੱਚ ਝੂਠ ਨੂੰ ਸਮਝਣ ਦੀ ਕੋਸ਼ਿਸ਼ ਕਰਨ ਲੱਗ ਪਈ ਸੀ। ਰੀਤ ਦੀ ਸੱਸ ਪ੍ਰਤਾਪ ਨੂੰ ਬਹੁਤ ਹੀ ਵਧੀਆ ਤੇ ਪੜ੍ਹੀ ਲਿਖੀ ਕੁੜੀ ਦਾ ਰਿਸ਼ਤਾ ਆ ਰਿਹਾ ਸੀ। ਮੈਂ ਤੇ ਪ੍ਰਤਾਪ ਦੇ ਡੈਡੀ ਰਿਸ਼ਤੇ ਲਈ ਹਾਂ ਕਰਨ ਵਾਲੇ ਸੀ, ਪਰ ਪ੍ਰਤਾਪ ਨੇ ਇਹ ਕੰਮ ਕਰ ਦਿੱਤਾ। ਨਿੱਕਾ ਮੁੰਡਾ ਮੇਰਾ ਬਾਹਰ ਗਿਆ ਹੈ।
ਗਿਆ।
ਇਹ ਇੱਟਾਂ ਨਵੇਂ ਮਕਾਨ ਬਣਾਉਣ ਲਈ ਲਿਆਂਦੀਆਂ ਹਨ, ਵਿਹੜੇ ਵਿੱਚ ਪਈਆਂ ਇੱਟਾਂ ਵੱਲ ਇਸ਼ਾਰਾ ਕਰਦੇ ਹੋਏ। ਪੈਸੇ ਸਾਡੇ ਕੋਲ ਕਮੀ ਨਹੀਂ ਹੈ, ਪ੍ਰਤਾਪ ਵੀ ਵਧੀਆ ਕੰਮ 'ਤੇ ਲੱਗਾ ਹੈ। ਕੁੜੀ ਮੈਂ ਆਪਣੀ ਬਹੁਤ ਹੀ ਤਕੜੇ ਘਰ ਵਿਆਹੀ ਹੈ। ਮੈਂ ਰੀਤ ਪ੍ਰਤਾਪ ਦੀ ਫੋਟੋ ਤਾਂ ਦਿਖਾ, ਰੀਤ ਦੀ ਸੱਸ ਨੇ ਰੀਤ ਦੇ ਬੋਲਣ ਨਾਲੋਂ ਪਹਿਲਾਂ ਕਿਹਾ। ਦੀਵਾਰ 'ਤੇ ਲੱਗੀਆਂ ਪੁਰਾਣੀਆਂ ਤਸਵੀਰਾਂ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਇਹ ਪ੍ਰਤਾਪ ਹੈ। ਮੈਨੂੰ ਉਹ ਤਸਵੀਰਾਂ ਬਹੁਤ ਹੀ ਪੁਰਾਣੀਆਂ ਲੱਗ ਰਹੀਆਂ ਸਨ। ਉਹਨਾਂ ਤਸਵੀਰਾਂ ਦੇ ਹਿਸਾਬ ਨਾਲ ਪ੍ਰਤਾਪ ਦੀ ਉਮਰ ਤੀਹ ਸਾਲ ਦੇ ਲਗਭਗ ਸੀ ਤੇ ਰੀਤ ਕੇਵਲ ਇੱਕੀ ਸਾਲ ਦੀ ਸੀ। ਰੀਤ ਦੀ ਸੱਸ, ਹੁਣ ਤਾਂ ਸਾਨੂੰ ਰੀਤ ਦੇ ਪਰਿਵਾਰ ਵਾਲਿਆਂ ਦਾ ਡਰ ਹੈ ਕਿ ਉਹ ਰੀਤ ਨੂੰ ਇੱਥੋਂ ਧੱਕੇ ਨਾਲ ਨਾ ਲੈ ਜਾਣ।
ਧੱਕੇ।
ਤਾਂ ਕਰਕੇ ਰੀਤ ਨੂੰ ਮਿਲਣ ਆਉਣ ਵਾਲੇ ਹਰ ਇੱਕ ਇਨਸਾਨ ਤੋਂ ਸਾਨੂੰ ਡਰ ਲੱਗਦਾ ਹੈ। ਅਸੀਂ ਰੀਤ ਨੂੰ ਵੀ ਘਰ ਤੋਂ ਜ਼ਿਆਦਾ ਬਾਹਰ ਨਹੀਂ ਜਾਣ ਦਿੰਦੇ। ਮੇਰੇ ਹਿਸਾਬ ਨਾਲ ਸਾਡਾ ਰੀਤ ਨੂੰ ਮਿਲਣ ਆਉਣਾ ਸਾਨੂੰ ਸ਼ੱਕ ਦੇ ਦਾਇਰੇ ਵਿੱਚ ਲੈ ਰਿਹਾ ਹੈ। ਰੀਤ ਦੇ ਮੂੰਹ 'ਤੇ ਵੀ ਜ਼ਿਆਦਾ ਖੁਸ਼ੀ ਦੇ ਭਾਵ ਤਾਂ ਨਹੀਂ ਸਨ। ਸ਼ਾਇਦ ਰੀਤ ਤਾਂ ਹੀ ਸਾਡੇ ਨਾਲ ਗੱਲ ਨਹੀਂ ਕਰ ਪਾ ਰਹੀ ਸੀ। ਮੈਂ ਮਣੀ ਵੱਲ ਵੇਖ ਕੇ ਵਾਪਸ ਜਾਣ ਦਾ ਇਸ਼ਾਰਾ ਕੀਤਾ। ਅੰਤ ਅਸੀਂ ਨਮਸਤੇ ਬੁਲਾ ਗੇਟ ਵੱਲ ਤੁਰ ਪਏ। ਮੇਰੇ ਦਿਲ ਨੇ ਸੋਚਿਆ, ਕਿਉਂ ਨਾ ਰੀਤ ਨੂੰ ਗੇਟ ਤੱਕ ਜਾਣ ਲਈ ਕਿਹਾ ਜਾਵੇ ਤਾਂ ਜੋ ਉਸ ਨੂੰ ਇੱਕ ਵਾਰ ਪੁੱਛਿਆ ਜਾਵੇ ਕਿ ਉਹ ਖੁਸ਼ ਹੈ ਜਾਂ ਨਹੀਂ। ਦਿਖਾਵੇ ਵਾਲੇ ਵਿਅੰਗ ਭਰੇ ਅੰਦਾਜ਼ ਵਿੱਚ ਮੈਂ ਕਿਹਾ, ਰੀਤ ਕੀ ਆਪਣੀ ਸਹੇਲੀਆਂ ਨੂੰ ਗੇਟ ਤੱਕ ਛੱਡਣ ਲਈ ਵੀ ਨਹੀਂ ਆਵੇਂਗੀ? ਰੀਤ ਦੀ ਸੱਸ ਝੂਠੀ ਜਿਹੀ ਮੁਸਕਾਨ ਨਾਲ, ਕਿਉਂ ਨਹੀਂ ਪੁੱਤ, ਤੁਹਾਡੀ ਸਹੇਲੀ ਹੈ, ਜਦ ਮਰਜ਼ੀ ਆ ਜਾਇਆ ਕਰੋ ਮਿਲਣ, ਆਖਰ ਤੁਹਾਡਾ ਹੀ ਘਰ ਹੈ। ਰੀਤ ਡਰਦੀ ਜਿਹੀ ਸਾਡੇ ਨਾਲ ਤੁਰਨ ਲੱਗ ਪਈ। ਮੇਰਾ ਦਿਲ ਧੁਰ ਅੰਦਰੋਂ ਇੰਨਾ ਦੁਖੀ ਜਿਹਾ ਸੀ ਕਿ ਇੱਕ ਤਾਂ ਰੀਤ ਨੇ ਹਰ ਪ੍ਰਕਾਰ ਦਾ ਸੱਚ ਲੁਕੋਇਆ ਮੇਰੇ ਤੋਂ ਤੇ ਅੱਜ ਜੇ ਮਿਲੇ ਤਾਂ ਇੱਕ ਵਾਰ ਘੁੱਟ ਕੇ ਸੀਨੇ ਨਾਲ ਵੀ ਨਾ ਲਾ ਸਕੀ, ਇੱਕ ਵਾਰ ਮੇਰੇ ਵੱਲ ਵੇਖ ਆਪਣੇ ਬਿਨਾਂ ਬੀਤੇ ਦਿਨਾਂ ਦੇ ਬਾਰੇ ਵੀ ਨਾ ਪੁੱਛ ਸਕੀ। ਦਿਲ ਇਹੋ ਜਿਹੀਆਂ ਗੱਲਾਂ ਨਾਲ ਅੰਦਰੋਂ ਅੰਦਰੀ ਪੀੜਾ ਪੈਦਾ ਕਰ ਰਿਹਾ ਸੀ। ਪੀੜ ਵੀ ਅਜਿਹੀ ਜਿਸ ਦੀ ਦਵਾਈ ਪਤਾ ਹੁੰਦੇ ਹੋਏ ਵੀ ਮੈਂ ਖਾ ਨਾ ਸਕਾਂ ਜਾਂ ਮੈਨੂੰ ਖਾਣ ਦੀ ਇਜਾਜ਼ਤ ਨਾ ਹੋਵੇ। ਗੇਟ ਤੋਂ ਬਾਹਰ ਆ ਉਸਦੀ ਸੱਸ ਜਿਵੇਂ ਹੀ ਅੱਖੋਂ ਉਹਲੇ ਹੋਈ, ਮੈਂ ਤੇਜ਼ੀ ਨਾਲ ਰੀਤ ਨੂੰ ਸੀਨੇ ਨਾਲ ਲਾ ਲਿਆ। ਪਰ ਰੀਤ ਨੇ ਝੂਠੀ ਜਿਹੀ ਗਲਵੱਕੜੀ ਪਾ ਕੇ ਅੰਤ ਦੂਰ ਹੁੰਦੇ ਹੋਏ ਕਿਹਾ, ਤੂੰ ਯਾਰ ਇੱਥੇ ਨਾ ਆਈਂ ਮੁੜ ਕੇ, ਮੈਂ ਨਹੀਂ ਚਾਹੁੰਦੀ ਮੇਰੇ ਇਸ ਕੰਮ ਦਾ ਤੇਰੇ 'ਤੇ ਕੋਈ ਇਲਜ਼ਾਮ ਆਵੇ, ਤੈਨੂੰ ਕੋਈ ਚੰਗਾ ਮਾੜਾ ਬੋਲੇ। ਜਦ ਸਭ ਠੀਕ ਹੋ ਜਾਵੇਗਾ ਤਾਂ ਮੈਂ ਖੁਦ ਆਵਾਂਗੀ ਤੈਨੂੰ ਮਿਲਣ। ਮੈਂ ਕਿਹਾ, ਠੀਕ ਹੈ।
ਕੀ ਤੂੰ ਇੱਥੇ ਖੁਸ਼ ਐਂ? ਜੇ ਨਹੀਂ ਤਾਂ ਵੀ ਮੈਨੂੰ ਦੱਸ ਦੇ, ਮੈਂ ਤੇਰੀ ਮਦਦ ਲਈ ਅੱਜ ਵੀ ਤੇਰੇ ਨਾਲ ਹੀ ਆਂ। ਰੀਤ: ਨਹੀਂ ਨਹੀਂ, ਮੈਂ ਖੁਸ਼ ਆਂ। ਚੱਲ ਠੀਕ ਐ। ਇੰਨਾ ਆਖ ਰੀਤ ਸਾਡੇ ਤੋਂ ਪਹਿਲਾਂ ਹੀ ਘਰ ਅੰਦਰ ਚਲੀ ਗਈ। ਮੈਂ ਨਿਰਵਾਕ ਜਿਹੀ ਉਸ ਵੱਲ ਵੇਖ ਰਹੀ ਸੀ ਤੇ ਦਿਲ ਵਿੱਚ ਇਹੀ ਦਰਦ ਹੋ ਰਿਹਾ ਸੀ, ਜਿਸ ਬਾਰੇ ਕਿਸੇ ਨੂੰ ਵੀ ਦੱਸਣਾ ਆਪਣਾ ਹੀ ਤਮਾਸ਼ਾ ਵਿਖਾਉਣਾ ਹੋਵੇਗਾ। ਮਨੀ ਨੇ ਮੈਨੂੰ ਸਕੂਟਰੀ 'ਤੇ ਬੈਠਣ ਲਈ ਕਿਹਾ, ਪਰ ਮੈਂ ਬਿਨਾਂ ਸਕੂਟਰੀ 'ਤੇ ਤੁਰੇ ਹੀ ਆਪਣੇ ਆਪ ਨੂੰ ਰੀਤ ਤੋਂ ਦੂਰ ਮਹਿਸੂਸ ਕਰ ਰਹੀ ਸੀ। ਦਿਲ ਨਿਰੰਤਰ ਜ਼ੋਰ ਨਾਲ ਐਵੇਂ ਧੜਕ ਕੇ ਸਵਾਲ ਕਰ ਰਿਹਾ ਸੀ ਕਿ ਰੀਤ ਬੇਵਫ਼ਾ ਹੈ? ਕੀ ਇਹ ਸਮਾਜ ਨੇ ਰੀਤ ਨੂੰ ਬੇਵਫ਼ਾ ਬਣਾ ਦਿੱਤਾ ਹੈ? ਕੀ ਵਕਤ ਬੇਵਫ਼ਾ ਹੈ? ਕਿਤੇ ਮੈਂ ਖੁਦ ਹੀ ਤਾਂ ਬੇਵਫ਼ਾ ਨਹੀਂ ਆਂ? ਕੌਣ ਹੈ ਬੇਵਫ਼ਾ, ਆਖਰ ਕੌਣ? ਇਸ ਸਵਾਲ ਦਾ ਜਵਾਬ ਕੋਈ ਨਹੀਂ ਆਇਆ। ਪਰ ਅੱਜ ਰੀਤ ਦੋ ਬੱਚਿਆਂ ਦੀ ਮਾਂ ਹੈ, ਉਹ ਵੀ ਸੁੱਖ ਨਾਲ ਅੱਠ ਦਸ ਸਾਲ ਦੇ ਹੋ ਗਏ ਹਨ, ਪਰ ਰੀਤ ਅੱਜ ਵੀ ਮੈਨੂੰ ਮਿਲਣ ਨਹੀਂ ਆਈ ਤੇ ਮੇਰੇ ਦਿਲ ਨੂੰ ਅੱਜ ਵੀ ਸਵਾਲ ਕੌਣ ਬੇਵਫ਼ਾ ਹੈ ਦੇ ਜਵਾਬ ਦੀ ਉਮੀਦ ਹੈ। ਪਿਆਰ ਵਿੱਚ ਕਦੇ ਆਵਾਜ਼ ਦਰਵਾਜ਼ੇ ਦੀ ਘੰਟੀ ਦੀ, ਜਿਸ ਨੇ ਮੈਨੂੰ ਖ਼ਿਆਲ ਦੇ ਸਾਗਰ ਵਿੱਚੋਂ ਬਾਹਰ ਕੱਢਿਆ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਨਿਰਮਲਾ ਸੀ। ਨਿਰਮਲਾ: ਕਿਆ ਮੈਮ ਸਾਹਬ, ਇਤਨਾ ਸਮਾਂ ਲਗਾ ਦਿਆ ਦਰਵਾਜ਼ਾ ਖੋਲ੍ਹਨੇ ਮੇਂ? ਹਾਂ, ਮੈਂ ਸੌ ਰਹੀ ਸੀ। ਨਿਰਮਲਾ: ਕਿਆ ਮੈਮ ਸਾਹਬ, ਦਿਨ ਮੇਂ ਬਾਰਾਂ ਵਜੇ ਤੱਕ ਕੌਣ ਸੋਤਾ ਹੈ? ਇੰਨਾ ਬੋਲ ਨਿਰਮਲਾ ਆਪਣੇ ਕੰਮ ਵਿੱਚ ਲੱਗ ਗਈ। ਮੈਂ ਵੀ ਕਮਰੇ ਵਿੱਚ ਜਾ ਕੇ ਨਹਾਉਣ ਚਲੀ ਗਈ। ਜਦ ਤੱਕ ਮੈਂ ਨਹਾ ਕੇ ਆਈ ਤਾਂ ਨਿਰਮਲਾ ਨੇ ਚਾਹ ਮੇਰੇ ਟੇਬਲ 'ਤੇ ਲਿਆ ਕੇ ਰੱਖ ਦਿੱਤੀ ਤੇ ਮੈਂ ਫੋਨ ਨੂੰ ਚੁੱਕਣ ਹੀ ਲੱਗੀ ਕਿ ਫਿਰ ਦਰਵਾਜ਼ੇ 'ਤੇ ਘੰਟੀ ਵੱਜੀ। ਮੈਂ ਨਿਰਮਲਾ ਨੂੰ ਵੇਖਣ ਲਈ ਆਖ ਖੁਦ ਆਪਣੇ ਗਿੱਲੇ ਵਾਲਾਂ ਨੂੰ ਸਾਫ਼ ਕਰਨ ਲੱਗੀ। ਅਚਾਨਕ ਕਿਸੇ ਨੇ ਮੇਰੇ ਪਿੱਛੋਂ ਇੱਕ ਹੱਥ ਮੇਰੀ ਕਮਰ 'ਤੇ ਰੱਖ ਲਿਆ। ਦੂਜਾ ਹੱਥ ਨੂੰ ਮੇਰੀਆਂ ਅੱਖਾਂ 'ਤੇ ਰੱਖ ਮੇਰੇ ਗਲੇ ਵਿੱਚ ਕੁਝ ਪਾ ਦਿੱਤਾ। ਆਵਾਜ਼: Happy birthday my dear love Muskan. ਮੈਂ ਹੈਰਾਨੀ ਤੇ ਖੁਸ਼ੀ ਨਾਲ, ਸੰਜੀਵ ਤੁਸੀਂ? ਸੰਜੀਵ: ਹਾਂਜੀ ਮੈਂ। ਤੁਸੀਂ ਤਾਂ ਕੱਲ੍ਹ ਆਉਣਾ ਸੀ। ਸੰਜੀਵ: ਮੇਰੀ ਜਾਨ ਦਾ ਬਰਥਡੇ ਹੋਵੇ ਤੇ ਮੈਂ ਨਾ ਆਵਾਂ, ਅਸੰਭਵ। ਮੈਂ ਆਪਣੇ ਗਲੇ ਦੀ ਗੋਲਡਨ ਚੈਨ, ਜਿਸ ਦੇ ਵਿੱਚ ਮੇਰੀ ਤੇ ਸੰਜੀਵ ਦੀ ਫੋਟੋ ਵਾਲਾ ਲਾਕਟ ਸੀ। ਵਾਹ ਜਨਾਬ, ਬਹੁਤ ਖੂਬ। ਸੰਜੀਵ ਨੇ ਕਿਹਾ। ਸ਼ੁਕਰੀਆ ਜੀ, ਸ਼ੁਕਰੀਆ। ਮੈਂ ਸੰਜੀਵ ਨੂੰ ਘੁੱਟ ਕੇ ਜੱਫੀ ਪਾ ਲਈ। ਸੰਜੀਵ, ਤੁਸੀਂ ਕਦੇ ਮੇਰੇ ਨਾਲ ਬੇਵਫ਼ਾ ਤਾਂ ਨਹੀਂ ਹੋਵੋਗੇ? ਸੰਜੀਵ ਜੱਫੀ ਦੀ ਪਕੜ ਨੂੰ ਮਜ਼ਬੂਤ ਕਰਕੇ ਹੱਥ ਨੂੰ ਚੁੰਮਦੇ ਹੋਏ, ਮੈਂ ਤਾਂ ਨਹੀਂ, ਪਰ ਇਹ ਸਾਹ ਬੇਵਫ਼ਾ ਹੋ ਜਾਣ ਤਾਂ ਮਾਫ਼ ਕਰੀਂ ਮੁਸਕਾਨ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।